ਸਤਪਾਲ ਨੇ ਮਿੱਤਰੋ ਸੱਤ ਬਦਲਣੀ ਹੈ ਆਪਣੇ ਸ਼ੋਰੂਮ ਦੀ। ਕਹਿੰਦਾ ਬਾਈ ਮੀਂਹ ਝੜੀ ਦਾ ਮੌਸਮ ਆ, ਵੀ ਵਿੱਚ ਦੀ ਪਾਣੀ ਨਾ ਆ ਜੇ, ਮੇਰਾ ਸਮਾਨ ਖਰਾਬ ਨਾ ਹੋ ਜੇ। ਖਰਾਬ ਹੋਣ ਤੋਂ ਪਹਿਲਾਂ ਪਹਿਲਾਂ ਮਿੱਤਰੋ ਤੁਹਾਡੇ ਘਰਾਂ ਦੇ ਵਿੱਚ ਪਹੁੰਚਾਉਣਾ। ਬਾਈ ਵਾਜਬ ਰੇਟਾਂ 'ਚ ਦੇ ਦਈਏ?
ਵਾਜਬ ਰੇਟਾਂ 'ਚ ਹੀ ਦਵਾਂਗੇ ਜੀ ਆਪਾਂ, ਜਮਾਂ ਸਸਤਾ ਦਵਾਂਗੇ ਜੀ ਮਾਰਕੀਟ ਨਾਲ।
ਮਾਰਕੀਟ ਨਾਲੋਂ ਸਸਤਾ ਦੇ ਦਈਏ? ਪਹਿਲਾਂ ਤਾਂ ਇਹ ਦੱਸ ਦੇ ਜਿਹੜਾ ਡਾਈਨਿੰਗ ਟੇਬਲ ਪਿਆ,
ਆਹ ਡਾਈਨਿੰਗ ਟੇਬਲ ਪਿਆ ਜੀ, ਸਾਰਾ ਟਾਹਲੀ ਦੇ ਵਿੱਚ ਤਿਆਰ ਹੋਇਆ ਹੋਇਆ, ਸਾਰੀ ਕੁਰਸੀ ਦਾ ਮੰਨ ਕੇ ਚੱਲੋ 35-40 ਹਜ਼ਾਰ ਦਾ ਮਾਰਕੀਟ ਦੇ ਵਿੱਚ ਇਹ ਦਿੰਦੇ ਆ ਜੀ।
ਮਾਰਕੀਟ 'ਚ ਕੀ ਰੇਟ ਹੈ ਇਹਦਾ? ਆਪਾਂ ਕਿੰਨੇ ਦਾ ਦਵਾਂਗੇ?
ਆਪਾਂ ਤੁਹਾਨੂੰ ਲਾ ਦਾਂਗੇ 30,000 ਰੁਪਏ ਦਾ ਦਵਾਂਗੇ।
28,000 ਦਾ ਦੇ ਦਈਏ?
ਹੈ ਜੀ, ਚਲੋ 28,000 ਦਾ ਦੇ ਦਾਂਗੇ, ਕੋਈ ਗੱਲ ਨਹੀਂ, ਟੌਪ ਪਿਆ ਜੀ।
28,000 ਦਾ ਆ ਜੋ ਕਰਾਂ 28,000 ਚ। ਬਾਈ ਜਿਹੜਾ ਆ ਪਿਆ ਹੁਣ ਆ ਵੀ ਦੱਸ ਦੇ ਕਰਾਂ,
ਹਾਂਜੀ, ਆਹ ਵੀ ਜਿਹੜਾ ਮਰਜ਼ੀ ਉਹ ਕਰ ਲਓ ਜੀ, ਆਹ ਲੈ ਲਓ, ਆਹ ਇੱਕੋ ਹੀ ਰੇਟ ਆ ਜੀ, ਇੱਕੋ ਹੀ ਆਪਾਂ ਦੇਣੀ ਆ ਬਸ, ਆਹ ਮੰਨ ਕੇ ਚੱਲੋ।
ਇਹ ਵੀ ਉਨੇ ਦਾ ਹੀ ਆ, ਇਹ ਵੀ 28,000 ਦੇ ਵਿੱਚ। ਠੀਕ ਹੈ, ਸੱਤ ਬਦਲਣੀ ਆ।
ਹਾਂਜੀ ਹਾਂਜੀ, ਇਹ ਆਪਣਾ 7 ਸੀਟ ਸੋਫਾ ਆ ਗਿਆ।
ਬਾਈ ਜਿਹੜਾ ਆਹ ਸੋਫਾ ਪਿਆ ਕਿੰਨੇ ਸੀਟਰ ਆ ਇਹ? ਇਹ ਕਿੰਨੇ ਦਾ ਮਾਰਕੀਟ 'ਚ ਵਿਕਦਾ?
ਇਹ ਮਾਰਕੀਟ 'ਚ ਵਿਕਦਾ ਜੀ 18-20 ਹਜ਼ਾਰ ਰੁਪਏ ਦਾ, ਆਪਾਂ ਇਹਨੂੰ 15,000 ਦਾ ਦੇ ਦਾਂਗੇ।
ਆਪਾਂ ਕਿੰਨੇ ਦਾ ਦੇ ਦਈਏ? 14,000 ਦੇ ਚੁਕਾਵਾਂਗੇ ਆਜੋ ਕਰਾਂ। ਤੇ ਬਾਈ ਜਿਹੜਾ ਆਹ ਪਿਆ ਹੁਣ ਆਹ ਵੀ ਦੱਸ ਦਈਏ, ਇਹ ਵੀ 14,000 ਦਾ।
ਆਹ ਜਿਹੜਾ ਮਰਜ਼ੀ ਚੱਕ ਲਓ ਜੀ। ਹਾਂਜੀ ਹਾਂਜੀ
ਤੇ ਆਹ ਵੀ ਦੱਸ ਦਈਏ, ਇਹ ਵੀ।
ਹਾਂਜੀ, ਆਹ ਇਹ ਵੱਡਾ ਆ ਗਿਆ ਜੀ ਸੋਫਾ, ਇਹ ਮੰਨ ਕੇ ਚੱਲੋ 25-26 ਹਜ਼ਾਰ ਦਾ ਸੋਫਾ ਵਿਕਦਾ ਗਾ।
ਹਾਂਜੀ, ਮਾਰਕੀਟ 'ਚ ਆਪਾਂ ਕਿੰਨੇ ਦਾ ਦਈਏ?
ਹਾਂਜੀ, ਆਪਾਂ ਇਹਨੂੰ 20,000 ਦਾ ਦੇ ਦਾਂਗੇ, ਨਾਲ ਇਹਦੇ ਦੋ ਕੁਰਸੀਆਂ।
18,000 ਦੇ, 18,000 ਦਾ ਹੀ ਚੁਕਾਵਾਂਗੇ। ਤੇ ਜਿਹੜਾ ਆਹ ਪਿਆ ਬਈ ਆਹ ਦੋ ਕਲਰਾਂ 'ਚ
ਹਾਂਜੀ, ਇਹ ਆ ਗਿਆ ਜੀ 10 ਸੀਟਾਂ ਸੋਫਾ, ਲਗਜ਼ਰੀ ਸੋਫਾ।
10 ਸੀਟਰ ਸੋਫਾ, ਹਾਂ
ਹਾਂਜੀ, ਇਹ ਮੰਨ ਕੇ ਚੱਲੋ 45,000 ਦਾ ਸੋਫਾ ਜੀ।
ਮਾਰਕੀਟ 'ਚ ਆਪਾਂ ਕਿੰਨੇ ਦਾ ਦੇ ਦਈਏ?
ਹਾਂਜੀ, 40,000 ਦਾ ਦੇ ਦਾਂਗੇ ਜੀ।
38,000 ਦੇ ਚੁਕਾਵਾਂਗੇ ਜਰਾ ਜੋ ਕਰਾਂ ਹਨਾ। ਤੇ ਬਈ ਜਿਹੜਾ ਆਹ ਕਿੰਨੇ ਸੀਟਰ ਹੈ ਇਹ ਵੀ?
ਹਾਂਜੀ, ਇਹ ਆਪਾਂ ਉਧਰ ਦੇਖੀ ਜਿਹੜੀ ਲੱਗੀ 10 ਸੀਟਾਂ ਵਾਲਾ ਸੋਫਾ ਆ ਗਿਆ, ਇਹ ਆਪਾਂ 35,000 ਦੀ ਦੇਣੀ ਹੈ ਜੀ।
ਹਾਂ, ਇਹ ਕਿੰਨੇ ਦਾ ਦੇ ਦਈਏ? 32,000 ਦੀ ਚੁਕਾਵਾਂਗੇ ਆਜੋ ਕਰਾਂ। ਤੇ ਬਈ ਜਿਹੜਾ ਆਹ ਪਿਆ ਹੁਣ ਆਹ ਵੀ ਦੱਸ ਦਈਏ।
ਇਹ ਆ ਗਏ ਸਾਰੇ ਉਹੀ ਆਪਣੇ 7 ਸੀਟ ਸੋਫੇ ਆ ਗਏ।
ਹਾਂਜੀ, 14-14,000 ਚ।
ਹਾਂਜੀ
ਲੈ ਮਿੱਤਰੋ ਪੂਰਾ ਚੈਲੰਜ ਹੈ 14-14,000 ਚ। ਬਈ ਜਿਹੜਾ ਆਹ ਪਈ ਆ ਡਾਈਨਿੰਗ ਟੇਬਲ ਛੋਟਾ, ਇਹ ਵੀ ਦੱਸ ਦਈਏ, ਇਹ ਮਾਰਕੀਟ 'ਚ ਕੀ ਰੇਟ ਆ?
ਹਾਂਜੀ, ਆਹ ਦੇਖੋ ਜੀ, ਇਹ 25,000 ਰੁਪਏ ਦਾ ਮਾਰਕੀਟ ਦਾ ਰੇਟ ਆ ਜੀ ਇਹਦਾ, ਆਪਾਂ 20,000 ਦਾ ਦੇ ਦਾਂਗੇ,
ਆਪਾਂ ਕਿੰਨੇ ਦਾ ਦਵਾਂਗੇ? 18,000 ਦਾ ਦੇ ਦਈਏ। ਚੱਕੋ ਮਿੱਤਰੋ 18,000 ਦੇ ਵਿੱਚ।
18,000 ਦਾ ਦੇ ਦਾਂਗੇ ਕੋਈ।
ਆਉਣਾ ਕਿੱਥੇ ਆ? ਪਿੰਡ ਠੀਕਰੀਵਾਲ ਤੇ ਜ਼ਿਲ੍ਹਾ ਪੈ ਜਾਂਦਾ ਬਰਨਾਲਾ ਧਰਮੇ। ਉਹ ਆਜ਼ਾਦ ਫਰਨੀਚਰ ਪੈਲਸ ਬਾਈ ਦਾ ਇਹਦਾ ਸ਼ੋਰੂਮ ਦਾ ਨਾਮ ਹੈ। ਤੇ ਦੁਬਾਰਾ ਫੇਰ ਦੱਸ ਦਿੰਦਾ, ਬਾਈ ਨੇ ਆਹ ਸਲੇਟਾਂ ਸਾਰੀਆਂ ਚੇਂਜ ਕਰਨੀਆਂ ਨੇ। ਕਹਿੰਦਾ ਬਾਈ ਮੀਂਹ ਝੜੀ ਦਾ ਮੌਸਮ ਆ, ਵੀ ਸਮਾਨ ਖਰਾਬ ਨਾ ਹੋਵੇ।
ਹਾਂਜੀ ਹਾਂਜੀ,
ਹੁਣ ਦੇਣਾ ਨਹੀਂ ਤੁਸੀਂ ਨੇ ਮਿੱਤਰੋ, ਬਾਈ ਦੀ ਹੈਲਪ ਕਰਨੀ ਆ। ਹੈਲਪ ਵਾਜਬ ਰੇਟਾਂ ਦੇ ਵਿੱਚ ਤੁਸੀਂ ਆਪਣੇ ਘਰਾਂ ਦੇ ਵਿੱਚ ਇਹ ਸਮਾਨ ਲਿਜਾ ਸਕਦੇ ਹੋ। ਮਾਲ ਸਾਰਿਆਂ ਦਾ ਵਧੀਆ ਲੱਗਿਆ ਹੋਇਆ ਬਾਈ।
ਪੂਰਾ ਵਧੀਆ ਮਾਲ ਲੱਗਿਆ ਹੋਇਆ ਜੀ।
ਓਕੇ,
ਇਹੀ ਸੋਫੇ ਆਪਾਂ ਬਾਅਦ 'ਚ ਵੇਚਣੇ ਆ, ਜਿਹੜੇ ਵਿਕਦੇ ਆ ਬਾਜ਼ਾਰ ਦੇ ਵਿੱਚ 50-55 ਹਜ਼ਾਰ ਦੇ ਸੋਫੇ ਵਿਕਦੇ ਆ ਸਾਡੇ।
ਹਾਂ, ਜਿਹੜੇ ਆਪਾਂ 30-30 ਹਜ਼ਾਰ ਦੇ ਕਰਤੇ।
ਹਾਂਜੀ ਹਾਂਜੀ, ਆਪਾਂ ਤਾਂ ਬਸ ਇੱਕ ਇਹੀ ਆ ਵੀ ਆਪਾਂ ਸੱਤ ਚੇਂਜ ਕਰਨੀ ਆ।
ਕਰੋ ਮਿੱਤਰੋ ਸੰਪਰਕ, ਨੰਬਰ ਆਪਾਂ ਸਕਰੀਨ ਤੇ ਚਲਾਤਾ। ਹਾਂ ਵੀ ਰੱਖਣ ਨੂੰ ਥਾਂ ਨਹੀਂ ਆਪਣੇ ਲਵੇ।
ਹਾਂਜੀ।
ਓਕੇ, ਕਰੋ ਮਿੱਤਰੋ ਸੰਪਰਕ।